ਮੈਂ ਵਲੰਟੀਅਰ ਹਾਂ ਜੀ ਗਲੋਬਲ 6 ਤੋਂ ਅੱਜ 6 ਤਰੀਕ ਇੱਥੇ ਗਲੋਬਲ 6 ਅਤੇ ਸਾਂਝ ਫਾਊਂਡੇਸ਼ਨ ਜੋ ਦਲਜੀਤ ਦਸਾਂਝ ਦੀ ਫਾਊਂਡੇਸ਼ਨ ਹੈ ਉਹਨਾਂ ਵੱਲੋਂ ਇੱਕ ਸਾਂਝਾ ਉਪਰਾਲਾ ਕੀਤਾ ਗਿਆ ਹਨ ਦੌਰਾਨ ਜਿੱਥੇ ਕਾਫੀ ਜਗ੍ਹਾ ਤੇ ਪਾੜ ਪੈ ਗਏ ਉਹਨਾਂ ਨੂੰ ਪੂਰਨ ਲਈ ਇਹ ਮਿੱਟੀ ਸੈਂਡ ਬੈਗਸ ਜਿਹੜੇ ਨੇ ਇਹ ਤਿਆਰ ਕੀਤੇ ਜਾ ਰਹੇ ਨੇ ਭਾਵੇਂ ਕਿਸੇ ਵੀ ਏਰੀਆਸ ਤੋਂ ਜੇਕਰ ਸੰਗਤ ਵੱਲੋਂ ਜਾਂ ਕਿਸੇ ਵੱਲੋਂ ਉਹਨਾਂ ਦੇ ਸਰਪੰਚ ਵੱਲੋਂ ਇਹ ਕਿਸੇ ਮਤਲਬ ਵੀ ਕੋਈ ਰਿਕੁਐਸਟ ਆਏਗੀ ਪੇ ਇੱਥੇ ਪਾੜ ਪਿਆ ਆ ਸੋ ਉੱਥੇ ਪਹਿਲਾਂ ਅਸੀਂ ਅਸੈਸਮੈਂਟ ਕਰਾਂਗੇ ਕਿ ਜੈਨੂਇਨ ਆ ਜਾਂ ਕਈ ਵਾਰੀ ਵੈਸੀ ਕੋਈ ਕਹਿ ਦਿੰਦਾ ਹਾਂਜੀ ਪਿੰਡ ਦਾ ਰਸਤਾ ਨੀਵਾ ਆ ਜਾਂ ਵੈਸੇ ਕੋਈ ਗੱਲਬਾਤ ਆ ਸੋ ਪ੍ਰੋਪਰ ਅਸੈਸਮੈਂਟ ਕਰਨ ਤੋਂ ਬਾਅਦ ਜਿਹੜਾ ਇਹ ਸਾਰੀ ਉੱਥੇ ਸਮਾਨ ਭੇਜਿਆ ਜਾਏਗਾ ਵੱਡੇ ਪੱਧਰ ਤੇ ਟੋੜੇ ਵੀ ਤਿਆਰ ਕੀਤੇ ਗਏ ਆ ਦੇਖਿਆ ਉੱਧਰ ਟਿੱਪਰ ਵੀ ਗਏ ਆ ਕਿੱਥੇ ਕਿੱਥੇ ਭੇਜੇ ਜਾ ਰਹੇ ਆ ਹਾਲੇ ਤਾਂ ਜੀ ਟਿੱਪਰ ਇੱਥੇ ਬੁਲਾਏ ਜਾ ਰਹੇ ਨੇ ਤਕਰੀਬਨ 20000 ਬੂਰਾ ਹਾਲੇ ਪਹਿਲਾਂ ਸਟਾਰਟਿੰਗ ਜਿਹੜਾ ਅਸੀਂ ਭਰਨ ਜਾ ਰਹੇ ਆ ਜਿੱਥੇ ਰੈਸਕਿਊ ਆਪਰੇਸ਼ਨ ਚਲਾਏ ਗਏ ਮੈਡੀਕਲ ਸੇਵਾਵਾਂ ਦਿੱਤੀਆਂ ਗਈਆਂ ਸੋਲਰ ਲਾਈਟਸ ਦਿੱਤੀਆਂ ਗਈਆਂ ਇਹਦੇ ਨਾਲ ਨਾਲ ਹੋਰ ਬਹੁਤ ਕੁਝ ਜ਼ਿਕਰ ਕਹਿ ਲਈ ਅਸੀਂ ਗਰੋਸਰੀ ਦੀ ਸੇਵਾ ਜਾਂ ਕਹਿ ਲੋ ਲੋਕਾਂ ਨੂੰ ਪਾਣੀਆਂ ਚ ਫਸੇ ਹੋਏ ਲੋਕਾਂ ਨੂੰ ਕੱਢਣ ਦੀ ਸੇਵਾ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਕੀਤੀਆਂ ਗਈਆਂ ਹੁਣ ਜਿਹੜੇ ਨੈਕਸਟ ਫੇਸ ਸੀਗਾ ਜਿਹੜੀਆਂ ਮੇਨ ਪ੍ਰੋਬਲਮਸ ਹੁਣ ਅੱਗੋਂ ਆਣ ਗਈਆਂ ਕਿਉਂਕਿ ਲੋਕਾਂ ਦੇ ਘਰਾਂ ਦਾ ਸਮਾਨ ਜਿਹੜਾ ਭਾਵੇਂ ਬੈੱਡ ਨੇ ਭਾਵੇਂ ਫਰਿੱਜ ਨੇ ਜਾਂ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਨੇ ਇਹ ਸਾਰੀਆਂ ਇਸ ਵੇਲੇ ਖਰਾਬ ਹੋ ਚੁੱਕੀਆਂ ਉਹ ਸਾੜੀਆਂ ਜਿਹੜੀਆਂ ਸੱਤ ਟੀਮਾਂ ਲੱਗੀਆਂ ਹੋਈਆਂ ਨੇ ਉਹ ਅਸੈਸਮੈਂਟ ਕਰਕੇ ਆਣੀਆਂ ਉਸ ਤੋਂ ਬਾਅਦ ਚ ਜਿਹੜਾ ਉਸ ਸਾਰਾ ਸਮਾਨ ਜਿਹੜਾ ਆ ਉਹ ਵੀ ਸੰਗਤ ਨੂੰ ਪ੍ਰੋਵਾਈਡ ਕੀਤਾ ਜਾਏਗਾ ਸੰਗਤ ਦੇ ਸਹਿਯੋਗ ਸਦਕਾ ਗਲੋਬਲ ਸਿੱਖ ਅਤੇ ਸਾਂਝ ਫਾਊਂਡੇਸ਼ਨ ਵੱਲੋਂ ਮਿੱਟੀ ਕਿਤੋਂ ਕਿਤੋਂ ਹਾਲ ਚੱਲ ਕੀਤੇ ਜਾ ਰਹੀ ਹੈ ਮਿੱਟੀ ਦੇ ਤਕਰੀਬਨ ਜੀ ਤਿੰਨ ਚਾਰ ਇਲਾਕੇ ਨੇ ਸਾਨੂੰ ਨਾਵਾਂ ਦਾ ਤੇ ਨਹੀਂ ਪਤਾ ਕਿਉਂਕਿ ਅਸੀਂ ਆਪ ਬਾਹਰੋਂ ਆਏ ਆ ਸੋ ਜਿੱਥੇ ਜਿੱਥੇ ਤੱਕ ਵੀ ਅਸੀਂ ਪਹੁੰਚ ਕਰਕੇ ਤਕਰੀਬਨ 400 ਜਿਹੜਾ ਟਿਪਰ ਆ ਉਹਦੇ ਨਾਲ ਜਿਹੜੀ ਆਪਾਂ ਇਹ ਸਟਾਰਟਿੰਗ ਜਿਹੜਾ ਪੈਕ ਕਰ ਰਹੇ ਆ ਉਹਦੇ ਨਾਲ ਨਾਲ ਕੋ ਕਿਉਂਕਿ ਕਈ ਏਰੀਆਜ਼ ਇਦਾਂ ਦੇ ਨੇ ਜਿੱਥੇ ਟਿੱਪਰ ਨਹੀਂ ਜਾ ਸਕਦੇ ਉਹ ਫਿਰ ਟਰਾਲੀਆਂ ਦੇ ਨਾਲ ਜਿਹੜੀਆਂ ਮਿੱਟੀ ਭਰ ਕੇ ਉੱਥੇ ਚਾਏਗੀ ਖਰੀਦੀ ਜਾ ਰਹੀ ਹੈ ਜਾਂ ਡੋਨੇਟ ਕਰ ਰਹੇ ਲੋਕ ਨਹੀਂ ਜੀ ਨਹੀਂ ਹਾਲੇ ਤੱਕ ਤੇ ਕਿਸੇ ਵੱਲੋਂ ਡੋਨੇਟ ਨਹੀਂ ਲਈ ਅਸੀਂ ਇਹ ਸਾਰੀ ਅਸੀਂ ਆਪ ਖਰੀਦ ਰਹੇ ਹਾਂ ਗਲੋਬਲ ਸਿੱਖ ਤੇ ਸਾਂਝ ਫਾਊਂਡੇਸ਼ਨ ਵੱਲੋਂ ਸਾਂਝੀ ਤੇ ਬਨਪੁਰਨ ਦਾ ਕਿਹੜਾ ਫੇਲਾ ਮਤਲਬ ਇੰਤਜ਼ਾਮ ਬਨਪੁਰਨ ਦਾ ਜੀ ਜਿਹੜਾ ਅਸੀਂ ਆਪਣੀ ਅੱਖੀ ਦੇਖਿਆ ਸੀ ਉਹ ਸੀਗਾ ਜੀ ਫਰੀਦਪੁਰ ਜਿਹੜਾ ਬਿਲਕੁਲ ਕਹਿ ਲਓ ਬਾਰਡਰ ਦੇ ਕੰਢੇ ਤੇ ਪਿੰਡ ਪੈਂਦਾ ਲਾਸਟ ਉਥੋਂ ਕਾਫੀ ਲੰਬਾ ਪਾਰ ਸੀਗਾ 40 ਤੋਂ 50 ਫੁੱਟ ਦਾ ਸਭ ਤੋਂ ਪਹਿਲਾਂ ਅਸੀਂ ਉਧਰੋਂ ਸ਼ੁਰੂ ਕਰਾਂਗੇ ਫਿਰ ਆਉਣ ਵਾਲੇ ਟਾਈਮ 'ਚ ਜਿੱਦਾਂ ਜਿੱਦਾਂ ਹੋਰ ਪਾਸਿਓਂ ਜੇਕਰ ਰਿਕੁਐਸਟ ਆਣਗੀਆਂ ਸੰਗਤ ਵੱਲੋਂ ਜਾਂ ਉਥੋਂ ਦੇ ਸਰਪੰਚ ਜਾਂ ਕੋਈ ਹੋਰ ਦੱਸੇਗਾ ਫਿਰ ਉਧਰ ਵੀ ਲੋਕੇਸ਼ਨ ਤੇ ਅਸੀਂ ਅਸੈਸਮੈਂਟ ਕਰਕੇ ਉਸ ਤੋਂ ਬਾਅਦ ਜਿਹੜੀਆਂ ਉੱਥੇ ਇਹ ਸਾਰੀਆਂ ਜਿਹੜੀਆਂ ਬੋਰੀਆਂ ਨੇ ਸੈਂਡ ਰੇਤਾ ਦੀਆਂ ਮਿੱਟੀ ਦੀਆਂ ਇਹ ਸਾਰੀਆਂ ਉੱਥੇ ਭੇਜੀਆਂ ਜਾਣਗੀਆਂ ਬਰਦਾਸ਼ਤ 'ਚ ਲੱਗਿਓ ਬਰਦਾਸ਼ਤ ਦਾ ਵੀ ਕੋਈ ਬੰਨ ਪੁਰਨ ਦੀ ਰਾਵੀ ਦਾ ਕੋਈ ਹੈ ਮੈਂ ਦੱਸ ਰਿਹਾ ਜੀ ਸਾਨੂੰ ਹਾਲੇ ਤੱਕ ਨਹੀਂ ਪਤਾ ਅਸੈਸਮੈਂਟ ਟੀਮਾਂ ਸਾਨੂੰ ਆ ਕੇ ਦੱਸਣਗੀਆਂ वैसे ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਨੇ ਤਕਰੀਬਨ 300 ਵਲੰਟੀਅਰ ਜਿਹੜਾ ਆ ਉਹ ਸਾਰੇ ਅਲੱਗ-ਅਲੱਗ ਏਰੀਆ ਸੇ ਚਾਹੇ ਫਾਜ਼ਿਲਕਾ ਰਮਦਾਸ ਹੈ ਅਜਨਾਲਾ ਆ ਇਧਰ ਗੁਰਦਾਸਪੁਰ ਦਾ ਏਰੀਆ ਆ ਪਠਾਨਕੋਟ ਦਾ ਏਰੀਆ ਆ ਇਹ ਸਾਰੇ ਏਰੀਆ ਸੇ ਜਿਹੜੇ ਸਾਰੇ ਗਲੋਬਲ ਸਿੱਖ ਦੇ ਜਿਹੜੇ ਵਲੰਟੀਅਰ ਨੇ ਉਹ ਸਾਰੀਆਂ ਮੁਢਲੀਆਂ ਸੇਵਾਵਾਂ ਐਮਰਜੈਂਸੀ ਸੇਵਾਵਾਂ ਲਗਾਤਾਰ ਦੇ ਰਹੇ ਨੇ ਫਿਲਹਾਲ ਸਰਵੇ ਚੱਲੇ ਹਾਂਜੀ ਕਿਉਂਕਿ ਜਿਹੜਾ ਪਹਿਲਾ ਫੇਸ ਸੀਗਾ ਉਹਦੇ ਵਿੱਚ ਐਮਰਜੈਂਸੀ ਸੇਵਾਵਾਂ ਅਸੀਂ ਦੇ ਚੁੱਕੇ ਹਾਂ ਫਾਜ਼ਿਲਕਾ ਵਿੱਚ ਹਾਲੇ ਵੀ ਜਿਹੜੀਆਂ ਕਹਿ ਲੋ ਰੈਸਕਿਊ ਆਪਰੇਟ ਚੱਲ ਰਹੇ ਨੇ ਕਿ ਇਧਰਲੇ ਪਾਸੇ ਕਿਉਂਕਿ ਪਾਣੀ ਉੱਪਰ ਚੁੱਕਿਆ ਹੁਣ ਅੱਗੋਂ ਸੰਗਤ ਨੂੰ ਕਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਉਹਦੇ ਅਕੋਰਡਿੰਗਲੀ ਜਿੱਦਾਂ ਜਿੱਦਾਂ ਅਸੈਸਮੈਂਟ ਹੋਏਗੀ ਉਹਦੇ ਵਿੱਚ ਕੀ ਰਿਕੁਆਇਰਮੈਂਟਸ ਆਣਗੀਆਂ ਉਹਦੇ ਅਕਾਉਂਟਲੀ ਜਿਹੜੀ ਹੈ ਅਕੋਰਡਿੰਗਲੀ ਜਿਹੜੀ ਕਹ ਲੋ ਨੈਕਸਟ ਸੇਵਾਵਾਂ ਜਿਹੜੀਆਂ ਕੀਤੀਆਂ ਜਾਣਗੀਆਂ ਪੰਨਾ ਤੋਂ ਇਲਾਵਾ ਕੋਈ ਹੋਰ ਵੀ ਸੇਵਾ ਦਿੱਤੀ ਜਾਂਦੀ ਸਾਡਾ ਅਸੀਂ ਇੱਥੋਂ ਤਕਰੀਬਨ 6-7 ਕਿਲੋਮੀਟਰ ਤੇ ਵੇਅਰਹਾਊਸ ਖੋਲਿਆ ਜੀ ਪੀਐਸ ਪੈਲੇਸ ਕਰਕੇ ਉਹਦਾ ਨਾਮ ਹੈ ਪੀਐਸ ਗਾਰਡਨ ਹਾਂਜੀ ਉਹ ਬਹੁਤ ਵੱਡਾ ਪੈਲੇਸ ਹੈ ਉਥੇ ਹਾਲੇ 3 ਦਿਨ ਹੋਏ ਨੇ ਤੇ ਸਾਰਾ ਉਹ ਪੈਲਸ ਜਿਹੜਾ ਕਹਿ ਲਓ ਫੁੱਲ ਹੋ ਚੁੱਕਾ ਸੰਗਤ ਦੇ ਸਹਿਯੋਗ ਸਦਕਾ ਉਥੇ ਰਾਸ਼ਨ ਗਰੋਸਰੀ ਵਾਸ਼ਿੰਗ ਮਸ਼ੀਨਾਂ ਬੈੱਡ ਉਹ ਸਾਰਾ ਸਮਾਨ ਨਾਲ ਭਰ ਚੁੱਕਾ ਆ ਤਕਰੀਬਨ 2 ਤੋਂ 3 ਦਿਨਾਂ ਚ ਜਿਹੜਾ ਆ ਅਗਲਾ ਫੇਸ ਜਿੱਦਾਂ ਪਾ ਤੁਸੀਂ ਸ਼ਾਇਦ ਦੇਖਿਆ ਹੋਵੇਗਾ ਕਿ ਜਿਨ੍ਹਾਂ ਪਰਿਵਾਰਾਂ ਦੀਆਂ ਮੱਝਾਂ ਰੁੜ ਗਈਆਂ ਜਾਂ ਮਰ ਗਈਆਂ ਉਹ ਵੀ ਪ੍ਰੋਜੈਕਟਡ ਆ ਅਸੀਂ ਸਟਾਰਟ ਕਰ ਚੁੱਕੇ ਹਾਂ ਹੁਣ ਤੱਕ ਤਕਰੀਬਨ 8 ਤੋਂ 10 ਮੱਝਾਂ ਅਸੀਂ ਦੇ ਚੁੱਕੇ ਹਾਂ ਆਉਣ ਵਾਲੇ ਸਮੇਂ 'ਚ ਵੀ ਜਿੱਥੋਂ ਜਿੱਥੇ ਪਤਾ ਲੱਗੇਗਾ ਕਿ ਜੇਕਰ ਕਿਸੇ ਦੇ ਪਸ਼ੂ ਜਾਂ ਮੱਝਾਂ ਰੁੜ ਗਈਆਂ ਨੇ ਉਹਨਾਂ ਨੂੰ ਚਾਹੇ ਬੱਕਰੀਆਂ ਹੀ ਕਿਉਂ ਨਾ ਹੋਣ ਕੋਈ ਵੀ ਚੀਜ਼ ਹੋਵੇ ਉਹ ਜਿਹੜੀ ਅਸੀਂ ਪ੍ਰੋਵਾਈਡ ਕਰਾਈ ਜਾਈਏ ਅਸੀਂ ਫੀਲਡ 'ਚ ਜਾ ਕੇ ਦੇਖਿਆ ਕਿ ਬਹੁਤ ਸਾਰੇ ਪਰਿਵਾਰਾਂ ਦੇ ਘਟ ਡਿੱਗੇ ਆ ਉਹ ਸੜਕਾਂ ਤੇ ਆ ਗਏ ਆ ਪਰ ਇਹ ਉਹ ਫੈਮਲੀਆ ਜਿਹੜੀਆਂ ਬਿਲਕੁਲ ਹੀ ਅਫੋਰਡ ਨਹੀਂ ਕਰ ਸਕਦੇ ਦੁਬਾਰਾ ਘਰ ਬਣਾ ਨਹੀਂ ਸਕਦੇ ਆ ਉਹਨਾਂ ਲਈ ਕੁਝ ਹੈ ਪਲਾਨ ਹਾਂਜੀ ਹਾਂਜੀ ਬਿਲਕੁਲ ਇਸ ਤੋਂ ਜਿਹੜਾ ਨੈਕਸਟ ਫੇਜ਼ ਇਹੀ ਹੈ ਜੀ ਰੀਬਿਲਡ ਦਾ ਤਕਰੀਬਨ ਜਿਸ ਤਰ੍ਹਾਂ ਕਹੋ ਸਾਂਝ ਫਾਊਂਡੇਸ਼ਨ ਵੱਲੋਂ ਔਰ ਗਲੋਬਲ ਸਿਕਸ ਵੱਲੋਂ ਸਾਂਝ ਆਏ ਅਨਾਉਂਸ ਕਰ ਦਿੱ ਮਿਨਿਮਮ ਜਿਹੜੇ 10 ਪਿੰਡ ਲੈ ਗਏ ਨੇ ਉਸ ਤੋਂ ਇਲਾਵਾ ਵੀ ਜਿੱਦਾਂ ਜਿੱਦਾ ਸੰਗਤ ਸਹਿਯੋਗ ਦਿੰਦੀ ਰਹੇਗੀ ਨਾਲ ਨਾਲ ਜਿਹੜੇ ਘਰ ਬਣਾਉਣ ਦੀ ਸੇਵਾਵਾਂ ਨੇ ਉਹ ਤਕਰੀਬਨ ਹਫ਼ਤੇ ਤੋਂ 10 ਦਿਨਾਂ ਦੇ ਅੰਦਰ ਅੰਦਰ ਉਹ ਵੀ ਆਸ ਕਰਦੇ ਹਾਂ ਕਿ ਸ਼ੁਰੂ ਹੋ ਜਾਣਗੇ